ਕਿਸਾਨ ਜਥੇਬੰਦੀਆਂ ਵੱਲੋਂ ਬੁੱਧੀਜੀਵੀਆਂ ਨਾਲ ਚਰਚਾ ਹੋਈ ਔਰ ਕਿਹੜੇ ਮੁੱਦਿਆਂ ਤੇ ਚਰਚਾ ਹੁੰਦੀ ਹੈ, ਔਰ ਉਹਦੇ ਬਾਅਦ 13 ਫਰਵਰੀ ਨੂੰ ਦਿੱਲੀ ਦੀਆਂ ਬਰੂਹਾਂ ਤੇ ਇੱਕ ਵਾਰ ਫਿਰ ਤੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਲਗਾਇਆ ਜਾਵੇਗਾ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ। ਡੱਲੇਵਾਲ ਸਾਹਿਬ, ਕੀ ਰੂਪਰੇਖਾ ਪੂਰੀ ਬਣਾਈ ਗਈ ਹੈ ਧਰਨੇ ਦੀ ਔਰ ਕਿਸ ਤਰੀਕੇ ਨਾਲ ਜੇਕਰ ਗੱਲ ਕਰੀਏ ਤਾਂ ਇਸ ਜਗ੍ਹਾ ਤੋਂ ਲੈ ਕੇ ਚੱਲੋਗੇ ਟਰੈਕਟਰ ਟਰਾਲੀਆਂ ਜਾਂ ਫਿਰ ਉੱਥੇ ਕਿੱਥੇ ਜਾ ਕੇ ਰੁਕੋਗੇ?
ਦੇਖੋ, ਰੁਕਣਾ ਤਾਂ ਪਹਿਲੀ ਵਾਰੀ ਵੀ ਜਦੋਂ ਅਸੀਂ ਗਏ, ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਸੀ, ਰੁਕਣ ਰੁਕਾਉਣ ਦਾ ਕੋਈ ਪ੍ਰੋਗਰਾਮ ਨਹੀਂ ਸੀ। ਕਿੱਥੇ ਰੁਕਣਾ ਇਹ ਸਰਕਾਰ 'ਤੇ ਡਿਪੈਂਡ ਕਰਦਾ ਹੁੰਦਾ, ਸਰਕਾਰ ਕਿਹੋ ਜਿਹਾ ਮਾਹੌਲ ਬਣਾਉਂਦੀ ਹੈ, ਉਸ ਤਰੀਕੇ ਦੇ ਨਾਲ ਹੋਣਾ ਹੈ। ਲੜਾਈ ਅਸੀਂ ਤਿਆਰੀ ਸਾਡੀ ਇਹ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਜਾਵਾਂਗੇ, ਪੂਰੇ ਜ਼ੋਰ ਨਾਲ ਲੈ ਕੇ ਚੱਲਾਂਗੇ ਔਰ ਉਸ ਤੋਂ ਅੱਗੇ ਵੱਧ ਕੇ ਵੀ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਰਾਸ਼ਨ ਪਾਣੀ ਆਪਣਾ ਖੁਦ ਦਾ ਨਾਲ ਲੈ ਕੇ ਜਾਵਾਂਗੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਨਾ ਆਵੇ।
ਮੰਗਾਂ ਕੇਂਦਰ ਸਰਕਾਰਾਂ ਖਿਲਾਫ ਕਿਹੜੀਆਂ ਨੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਚੰਡੀਗੜ੍ਹ ਵੀ ਮੋਰਚਾ ਲਗਾਇਆ ਸੀ ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇੱਕ ਵਾਰ ਚੰਡੀਗੜ੍ਹ ਮੋਰਚਾ ਲਾਉਣਾ, ਦਿੱਲੀ ਵੀ ਜਾਣਾ, ਕਿਹੜੀਆਂ ਖਾਸ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਖਿਲਾਫ ਜਿਨ੍ਹਾਂ ਨਾਲ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਹੋਈ ਜਾਂ ਗੱਲਬਾਤ ਹੋਣ ਤੋਂ ਬਾਅਦ ਵੀ ਮੰਨਣ 'ਚ ਨਹੀਂ ਆਈਆਂ?
ਦੇਖੋ, ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ MSP ਦੀ ਗਰੰਟੀ ਦਾ ਕਾਨੂੰਨ ਦਿਆਂਗੇ। ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਕਿਸਾਨਾਂ ਦੇ ਪਏ ਸਾਰੇ ਕੇਸ ਦਿੱਲੀ ਦੇ ਜਾਂ ਕਿਤੇ ਵੀ ਆਲ ਇੰਡੀਆ 'ਚ ਕਿਤੇ ਵੀ ਕੇਸ ਪਿਆ ਕਿਸਾਨਾਂ ਦੇ ਅੰਦੋਲਨ ਦੌਰਾਨ ਸਭ ਵਾਪਸ ਲਵਾਂਗੇ। ਸਰਕਾਰ ਨੇ ਇਹ ਵੀ ਵਾਅਦਾ ਕੀਤਾ ਸੀਗਾ ਕਿ ਬਿਜਲੀ ਸੋਧ ਬਿੱਲ ਨਹੀਂ ਲੈ ਕੇ ਆਵਾਂਗੇ। ਸਰਕਾਰ ਨੇ ਇਹ ਵੀ ਕੀਤਾ ਸੀਗਾ ਕਿ ਜਿਹੜਾ ਅਸੀਂ ਕਿਸਾਨਾਂ ਨੂੰ ਪੋਲੂਸ਼ਨ ਐਕਟ ਦੇ ਵਿੱਚੋਂ ਬਾਹਰ ਰੱਖਾਂਗੇ, ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਨਿਸ਼ ਨਹੀਂ ਕਰਾਂਗੇ। ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦੇਣ ਦੀ ਗੱਲ ਕੀਤੀ ਸੀ, ਲੇਕਿਨ ਨਹੀਂ ਕੀਤਾ ਅਜੇ ਤੱਕ ਸਰਕਾਰ ਨੇ। ਅਗਰ ਸਰਕਾਰ ਨਹੀਂ ਕਰਦੀ ਤਾਂ ਫਿਰ ਉਹਦੇ ਖਿਲਾਫ ਲੜਾਈ ਤਾਂ ਲੜਨੀ ਮਤਲਬ ਬਣਦੀ ਹੈ। ਉਦੋਂ ਅਗਲੀ ਗੱਲ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਵਾਅਦਾ ਕੀਤਾ ਸੀ ਕਰਜ਼ਾ ਦੀ ਮੁਕਤੀ ਕਰਾਂਗੇ ਕਿਸਾਨਾਂ ਦੀ, ਵਾਅਦਾ ਕੀਤਾ ਸੀ ਭਾਰਤ WTO ਚੋਂ ਬਾਹਰ ਆਏਗਾ, ਲੇਕਿਨ ਉਹਨਾਂ ਤਿੰਨਾਂ ਮੰਗਾਂ ਦੇ ਉੱਤੇ ਸਰਕਾਰ ਨੇ ਕੋਈ ਗੌਰ ਨਹੀਂ ਕੀਤੀ। ਸਗੋਂ ਉਲਟਾ ਵਾਰ ਕੀਤਾ ਹੈ ਕਿ ਕਣਕ ਤੋਂ ਜਾਂ ਪੋਲਟਰੀ ਪ੍ਰੋਡਕਟਾਂ ਤੋਂ ਜਾਂ ਡੇਅਰੀ ਪ੍ਰੋਡਕਟਾਂ ਤੋਂ ਜਾਂ ਜਿਹੜੇ ਸਾਡੇ ਵੀਰ ਮਤਲਬ ਖੇਤੀ ਕਰਦੇ ਨੇ ਡਰਾਈ ਫਰੂਟ ਦੀ, ਉਹਨਾਂ ਤੋਂ ਇਹਨਾਂ ਨੇ ਇੰਪੋਰਟ ਡਿਊਟੀ ਘਟਾਈ ਹੈ, ਕਿਸੇ ਤੋਂ ਬਿਲਕੁਲ ਖਤਮ ਕਰਨ ਦੀ ਗੱਲ ਹੈ। ਅਗਰ ਇਹ ਆ ਰਿਹਾ ਹੈ ਤਾਂ ਫਿਰ ਕਿਸਾਨ ਦੇ ਉੱਤੇ ਸਰਕਾਰ ਹਮਲਾਵਰ ਹੈ, ਅਤੇ ਜੇ ਹਮਲਾਵਰ ਹੈ ਤਾਂ ਉਹਨਾਂ ਗੱਲਾਂ ਨੂੰ ਸਾਰੀਆਂ ਨੂੰ ਲੈ ਕੇ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਹੈ, ਡਿਊਟੀ ਬਣਦੀ ਹੈ ਕਿ ਅਸੀਂ ਸਰਕਾਰ ਦੇ ਬਾਰ 'ਤੇ ਜਾ ਕੇ ਆਪਦਾ ਰੋਸ ਪ੍ਰਦਰਸ਼ਨ, ਆਪਦਾ ਪ੍ਰੋਟੈਸਟ ਕਰੀਏ।
ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਉਹਦੇ ਵਿੱਚ ਕਈ ਵੱਡੀਆਂ ਜਥੇਬੰਦੀਆਂ ਇਹੋ ਜਿਹੀਆਂ ਨੇ ਜਿਹੜੇ ਤੁਹਾਨੂੰ ਸਪੋਰਟ ਨਹੀਂ ਕਰ ਰਹੀਆਂ, ਕਿਸ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕੋਈ, ਜਾਂ ਉਹਨਾਂ ਨੇ ਕੋਈ ਵਿਚਾਰ ਪ੍ਰਗਟ ਕੀਤਾ ਵੀ ਕਿਉਂ ਨਹੀਂ ਸਪੋਰਟ ਕਰ ਰਹੇ, ਸਹਿਮਤੀ ਕਿਉਂ ਨਹੀਂ ਪ੍ਰਗਟਾ ਰਹੀ?
ਨਹੀਂ, ਉਹਦੇ 'ਚ ਦੇਖੋ, ਅਸੀਂ ਇੱਕ ਕਮੇਟੀ ਬਣਾਈ ਹੈ, ਉਹ ਪੂਰੇ ਭਾਰਤ ਦੇ ਵਿੱਚ ਕੋਆਰਡੀਨੇਸ਼ਨ ਬਣਾਉਣ ਦੀ ਕੋਸ਼ਿਸ਼ ਕਰੇਗੀ। ਕਿਹੜਿਆਂ ਕਿਹੜਿਆਂ ਨਾਲ ਉਹ ਕੋਆਰਡੀਨੇਸ਼ਨ ਕਰਨਾ ਚਾਹੁੰਦੇ ਨੇ, ਕਿੱਥੋਂ ਕਿੱਥੋਂ ਕਿਵੇਂ ਦਾ ਹੈ, ਉਹ ਉਹਨਾਂ ਦਾ ਕੰਮ ਹੈ, ਉਹ ਕਮੇਟੀ ਕਰੇਗੀ।
ਔਰ ਉਹਦੇ ਬਾਅਦ ਕਈ ਹੁਣ ਇੱਕ ਅੱਜ ਹੋਰ ਲੱਖੋਵਾਲ ਵੱਲੋਂ ਇੱਕ ਲੈਟਰ ਹੈਡ ਨਿਕਲਿਆ, ਜਿਹਦੇ ਉੱਪਰ ਕੋਈ ਸੰਸਥਾ ਦਾ ਨੰਬਰ ਨਹੀਂ ਹੈ, ਕੋਈ ਇਸ ਤਰੀਕੇ ਦਾ ਜੇ ਗੱਲ ਕਰੀਏ ਕੋਈ ਸੀਰੀਅਲ ਨੰਬਰ ਨਹੀਂ। ਔਰ ਦੂਸਰੇ ਪਾਸੇ ਦਰਸ਼ਨਪਾਲ ਨੂੰ ਲੈ ਕੇ ਕਿਸਾਨ ਜਿਹੜੇ ਨੇ ਲਗਾਤਾਰ ਵਿਵਾਦਾਂ 'ਚ ਘੇਰੇ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਮੈਂ ਕਹਿੰਦਾ ਵੀ ਕਿਸੇ ਜਥੇਬੰਦੀ ਦਾ ਜੇ ਕੋਈ ਲੈਟਰ ਹੈਡ ਆ ਜਾਂ ਕਿਵੇਂ ਵੀ ਆ, ਉਹਨਾਂ ਦਾ ਪਰਸਨਲ ਮੈਟਰ ਨੇ, ਉਹਦੇ 'ਚ ਮੈਨੂੰ ਲੱਗਦਾ ਸਾਨੂੰ ਕੋਈ ਟਿੱਪਣੀ ਕਰਨੀ ਵੀ ਉਚਿਤ ਨਹੀਂ ਹੈ। ਉਹ ਕਿਸੇ ਦੇ ਘਰ ਦਾ ਮਸਲਾ ਹੈ, ਕਿਸੇ ਦਾ ਪਰਸਨਲ ਮਾਮਲਾ ਹੈ, ਉਹ ਉਹਨਾਂ ਦਾ ਉਹ ਜਾਣਦੇ ਹੋਣਗੇ ਉਹਨਾਂ ਦਾ ਕੀ ਮਸਲਾ ਹੈ। ਸਾਨੂੰ ਮੈਨੂੰ ਲੱਗਦਾ ਉਹ 'ਤੇ ਟਿੱਪਣੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਜਥੇਬੰਦੀਆਂ ਤਾਂ ਸਾਰੀਆਂ ਜਿਹੜੇ ਕਿਸਾਨ ਜਥੇਬੰਦੀਆਂ ਨੇ, ਫਿਰ ਚਾਹੇ ਉਹ ਕੋਈ ਵੀ ਹੋਵੇ, ਲੋਕਾਂ ਦੇ ਭਾਵਨਾ ਤਾਂ ਸਾਰੇ ਕਿਸਾਨ ਇੱਕ ਹੀ ਨੇ।
ਨਹੀਂ, ਉਹ ਇਹਦੇ 'ਚ ਇਹ ਵੀ ਗੱਲ ਹੈ ਨਾ ਕਿ ਜੇ ਉਹ ਇੱਕ ਪਾਸੇ ਤਾਂ ਕਿਸਾਨ ਜਥੇਬੰਦੀ ਦਾ ਚਿਹਰਾ ਹੈ, ਇੱਕ ਪਾਸੇ ਜੇ ਕਿਸੇ ਪਾਰਟੀ 'ਚੋਂ ਕੱਢਿਆ ਜਾ ਰਿਹਾ ਤਾਂ ਮਤਲਬ ਕਿਸੇ ਪਾਰਟੀ 'ਚ ਵੀ ਸੀਗਾ, ਫਿਰ ਕਿਸੇ ਪਾਰਟੀ 'ਚ ਵੀ ਸੀ, ਤਾਂ ਇਹ ਤਾਂ ਮਤਲਬ ਮੈਨੂੰ ਲੱਗਦਾ ਵੀ ਕਿਸਾਨਾਂ ਲਈ ਹੋਰ ਵੀ ਸੋਚਣ ਦਾ ਵਿਸ਼ਾ ਹੈ।
ਹੁਣ ਜਦੋਂ ਦਿੱਲੀ ਜਾਣਾ ਹੈ, ਪਹਿਲੇ ਤੋਂ ਹੀ ਕੇਸ ਜਿਹੜੇ ਹਾਲੇ ਤੱਕ ਚੱਲਦੇ ਪਏ, ਮੁਕੱਦਮੇ ਚੱਲਦੇ ਪਏ ਨੇ, ਉੱਥੇ ਜਾ ਕੇ ਹੋਰ ਸੰਘਰਸ਼ ਜਿਹੜਾ ਤਿੱਖਾ ਕੀਤਾ ਜਾਣਾ ਹੈ, ਉਹਦੇ ਤੇ ਲਈ ਕੀ ਵਿਚਾਰ ਰੱਖੇ ਗਏ ਨੇ ਹੁਣ ਕਿਸਾਨ ਜਥੇਬੰਦੀਆਂ ਵੱਲੋਂ?
ਦੇਖੋ, ਲੋਕਾਂ ਨੂੰ, ਲੜਾਈ ਲੜਨ ਵਾਲੇ ਲੋਕਾਂ ਨੂੰ, ਆਪਦੇ ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਨਾ ਤਾਂ ਕੇਸਾਂ ਤੋਂ ਡਰ ਕੇ ਕੋਈ ਗੱਲ ਬਣਨੀ ਹੈ, ਨਾ ਜੇਲ੍ਹ ਤੋਂ ਡਰ ਕੇ ਕੋਈ ਗੱਲ ਬਣਨੀ ਹੈ, ਨਾ ਡਾਂਗਾਂ ਤੋਂ ਅਤੇ ਗੋਲੀਆਂ ਤੋਂ ਡਰ ਕੇ ਗੱਲ ਬਣਨੀ ਹੈ। ਅਗਰ ਅਸੀਂ ਆਪਦੀ ਨਸਲ ਬਚਾਉਣੀ ਹੈ, ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ ਹੈ, ਫਿਰ ਤਾਂ ਸਾਨੂੰ ਜਿਹੜੇ ਉਮਰ 'ਚ ਅਸੀਂ ਪਹੁੰਚ ਗਏ ਹਾਂ, ਸਾਨੂੰ ਇਹ ਮੱਥਣਾ ਚਾਹੀਦਾ ਹੈ ਕਿ ਕੋਈ ਫਰਕ ਨਹੀਂ, ਹੁਣ ਉਮਰ ਲੰਘੀ ਖੜ੍ਹੀ ਹੈ। ਜੇ ਅਸੀਂ ਆਪਦੀ ਔਲਾਦ ਦੀ ਖਾਤਰ, ਆਪਦੇ ਪੰਜਾਬ ਦੀ ਖਾਤਰ, ਆਪਦੇ ਲੋਕਾਂ ਦੀ ਖਾਤਰ ਕਿਸੇ ਦੀ ਜਾਨ ਵੀ ਚਲੀ ਜਾਊਗੀ ਆਗੂਆਂ 'ਚੋਂ ਕਿਸੇ ਦੀ, ਤਾਂ ਕੀ ਫਰਕ ਪੈਣ ਲੱਗਾ ਹੈ? ਘੱਟੋ ਘੱਟ ਅਸੀਂ ਲੋਕਾਂ ਦਾ ਕੋਈ ਸਵਾਰਥ ਦੇਈਏ। ਸਾਨੂੰ ਇਹ ਮੱਥਣਾ ਚਾਹੀਦਾ, ਇਹ ਨਹੀਂ ਸੋਚਣਾ ਚਾਹੀਦਾ ਕਿ ਸਰਕਾਰ ਕੇਸ ਪਾ ਦੇਗੀ, ਸਰਕਾਰ ਮੁਕੱਦਮਾ ਕਰਨ ਦੇ ਸਰਕਾਰ ਨੂੰ, ਉਹ ਸਰਕਾਰ ਦਾ ਕੰਮ ਹੈ।
ਧੰਨਵਾਦ। ਤਾਂ ਇਸ ਤਰੀਕੇ ਨਾਲ ਜਿੱਥੇ ਹੁਣ ਗੱਲਬਾਤ ਕੀਤੀ ਜਾਵੇ ਤਾਂ ਬੁੱਧੀਜੀਵੀਆਂ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਅਗਲਾ ਐਲਾਨ ਕੀਤਾ ਜਾਂਦਾ ਹੈ ਕਿ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਣਾ। ਔਰ ਦਿੱਲੀ ਕੂਚ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਅਗਲਾ ਮਾਹੌਲ ਹੈ ਜਾਂ ਫਿਰ ਕਰੀਏ ਕਿਸ ਤਰੀਕੇ ਦੇ ਨਾਲ ਅਗਲਾ ਇਵੈਂਟ ਜਿਹੜਾ ਉਸ ਨੂੰ ਉਲੀਕਿਆ ਜਾਣਾ ਹੈ, ਉਹਦੇ ਹੁਣ ਸਵਾਲ ਦਾ ਵਿਸ਼ਾ ਹੈ ਕਿ ਕਿਵੇਂ ਦਿੱਲੀ ਪਹੁੰਚ ਕੇ ਜੇਕਰ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਕਿਸਾਨ ਬੈਠਣਗੇ ਤਾਂ ਪਹਿਲੇ ਵਾਲਾ ਮਾਹੌਲ ਜਿਹੜਾ ਜਿਵੇਂ ਜੰਤਰ ਮੰਤਰ ਤੇ ਧਰਨਾ ਲੱਗਿਆ ਸੀ, ਸ਼ੰਭੂ ਬਾਰਡਰ ਦੇ ਉੱਪਰ ਧਰਨਾ ਲਗਾਇਆ ਸੀ, ਤਾਂ ਉਸੇ ਤਰੀਕੇ ਦਾ ਮਾਹੌਲ ਇੱਕ ਵਾਰ ਫਿਰ ਤੋਂ 2024 ਦੇ ਵਿੱਚ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।